ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਇੱਕ ਵਿਅਕਤੀ ਨੂੰ ਮਿੱਟੀ ਘੱਟੇ ਵਿੱਚ ਲਿਬੜਿਆ ਇੱਕ ਦੀਵਾ ਲੱਭਿਆ। ਸਾਫ਼ ਕੀਤਾ, ਵਿੱਚੋਂ ਇੱਕ ਜਿੰਨ ਉੱਭਰਿਆ। ਜਿੰਨ ਨੇ ਕਿਹਾ, ਤੁਸੀਂ ਮੈਨੂੰ ਆਜ਼ਾਦ ਕੀਤਾ ਹੈ, ਮੈਂ ਤੁਹਾਡੀ ਇੱਕ ਇੱਛਾ ਪੂਰੀ ਕਰਾਂਗਾ। ਲੱਭਣ ਵਾਲੇ ਨੇ ਕਿਹਾ, ਮੈਂ ਅਮਰੀਕਾ ਜਾਣਾ ਚਾਹੁੰਦਾ ਹਾਂ। ਹਵਾਈ ਜਹਾਜ਼ ਵਿੱਚ ਡਰ ਲੱਗਦਾ ਹੈ, ਕਾਰ 'ਤੇ ਜਾਵਾਂਗਾ। ਅਮਰੀਕਾ ਤੱਕ ਪੁਲ ਬਣਾ ਦੇ। ਜਿੰਨ ਨੇ ਕਿਹਾ, ਅਮਰੀਕਾ ਤਾਂ ਬੜੀ ਦੂਰ ਹੈ, ਲੱਖਾਂ ਥੰਮ੍ਹਲੇ ਬਣਾਉਣੇ ਪੈਣਗੇ, ਕਰੋੜਾਂ ਅਰਬਾਂ ਦਾ ਖਰਚਾ ਹੋਵੇਗਾ, ਕੁਝ ਹੋਰ ਮੰਗ ਲਓ। ਵਿਅਕਤੀ ਨੇ ਸੋਚਿਆ ਤੇ ਕਿਹਾ, ਮੈਂ ਅਜੇ ਤੱਕ ਕਿਸੇ ਔਰਤ ਨੂੰ ਖੁਸ਼ ਨਹੀਂ ਕਰ ਸਕਿਆ, ਕਿਉਂਕਿ ਜਾਣ ਨਹੀਂ ਸਕਿਆ ਕਿ ਉਹ ਚਾਹੁੰਦੀ ਕੀ ਹੈ। ਤੂੰ ਪਤਾ ਕਰ ਦੇ ਦੱਸ ਕਿ ਔਰਤ ਚਾਹੁੰਦੀ ਕੀ ਹੈ, ਤਾਂ ਕਿ ਮੈਂ ਉਸ ਨੂੰ ਖੁਸ਼ ਕਰ ਸਕਾਂ। ਕੁਝ ਚਿਰ ਚੁੱਪ ਰਹਿਣ ਉਪਰੰਤ ਜਿੰਨ ਨੇ ਕਿਹਾ, ਜਿਹੜਾ ਤੁਸੀਂ ਪੁਲ ਬਣਾਉਣ ਲਈ ਕਿਹਾ ਹੈ, ਉਹ ਕਿਤਨਾ ਚੌੜਾ ਹੋਵੇ? ਇੱਕ ਜੰਗਲ ਵਿੱਚ ਇੱਕ ਫ਼ਕੀਰ ਰਹਿੰਦਾ ਸੀ। ਰੋਜ਼ ਵੇਖਦਾ ਸੀ ਕਿ ਇੱਕ ਲੱਕੜਹਾਰਾ ਜੰਗਲ ਵਿੱਚ ਲੱਕੜਾਂ ਇਕੱਠੀਆਂ ਕਰਕੇ ਬੰਨ੍ਹ ਕੇ ਸਿਰ 'ਤੇ ਰੱਖ ਲੈਂਦਾ ਸੀ। ਇੱਕ ਦਿਨ ਫ਼ਕੀਰ ਨੇ ਕੋਲ ਬੁਲਾਇਆ ਤੇ ਪੁੱਛਿਆ, ਭਾਈ, ਇੰਨੀਆਂ ਕੁ ਲੱਕੜਾਂ ਨਾਲ ਤੇਰਾ ਗੁਜ਼ਾਰਾ ਹੋ ਜਾਂਦਾ ਹੈ? ਲੱਕੜਹਾਰੇ ਨੇ ਕਿਹਾ, ਹਾਂ ਫ਼ਕੀਰ ਸਾਈਂ, ਟੱਬਰ ਨੂੰ ਰੁੱਖੀ ਸੁੱਖੀ ਮਿਲ ਹੀ ਜਾਂਦੀ ਹੈ। ਫ਼ਕੀਰ ਨੇ ਕਿਹਾ, ਜੇ ਤੂੰ ਦੋ ਮੀਲ ਹੋਰ ਅੱਗੇ ਜਾਵੇਂ ਤਾਂ ਉੱਥੇ ਚੰਦਨ ਦਾ ਵਣ ਹੈ। ਅਗਲੇ ਦਿਨ ਉਸਨੇ ਚੰਦਨ ਦੇ ਵਣ ਵਿੱਚੋਂ ਚੰਦਨ ਦੀ ਲੱਕੜੀ ਵੇਚਣੀ ਆਰੰਭ ਕੀਤੀ। ਫ਼ਕੀਰ ਨੇ ਪੁੱਛਿਆ, ਹੁਣ ਕੀ ਹਾਲ ਹੈ? ਲੱਕੜਹਾਰੇ ਨੇ ਕਿਹਾ, ਸਾਈਂ, ਤੇਰੀ ਮਿਹਰਬਾਨੀ ਨਾਲ ਬਾਲ ਬੱਚੇ ਹੱਸਦੇ ਖੇਡਦੇ ਹਨ, ਘਰ ਵਿੱਚ ਖੁੱਲ੍ਹਾ ਪੈਸਾ ਆਉਣ ਲੱਗ ਪਿਆ ਹੈ। ਫ਼ਕੀਰ ਨੇ ਕਿਹਾ, ਦੋ ਮੀਲ ਹੋਰ ਅੱਗੇ ਜਾ, ਤੈਨੂੰ ਸੋਨੇ ਦੀ ਖਾਣ ਲੱਭੇਗੀ। ਫਿਰ ਤਾਂ ਲੱਕੜਹਾਰਾ ਸ਼ਹਿਰ ਵਿੱਚ ਸੋਨਾ ਵੇਚਣ ਲੱਗ ਪਿਆ ਅਤੇ ਅਮੀਰਾਂ ਵਾਂਗ ਰਹਿਣ ਲੱਗ ਪਿਆ। ਲੱਕੜਹਾਰੇ ਨੂੰ ਸੋਨੇ ਦੀ ਖਾਣ ਵੱਲ ਜਾਂਦਿਆਂ ਫ਼ਕੀਰ ਨੇ ਬੁਲਾ ਕੇ ਕਿਹਾ, ਤੂੰ ਦੋ ਮੀਲ ਹੋਰ ਅੱਗੇ ਜਾ, ਤੈਨੂੰ ਗੁਫਾਵਾਂ ਵਿੱਚੋਂ ਹੀਰੇ ਮਿਲਣਗੇ। ਸੱਚੀ ਮੁੱਚੀ ਹੀਰੇ ਲੱਭਣ ਲੱਗ ਪਏ। ਲੱਕੜਹਾਰਾ ਸੋਚ ਦੇ ਪੱਖੋਂ ਲੱਕੜਹਾਰਾ ਹੀ ਰਿਹਾ। ਉਸਨੇ ਕਦੇ ਨਾ ਸੋਚਿਆ ਕਿ ਇਹ ਫ਼ਕੀਰ ਕੌਣ ਹੈ। ਜੇ ਉਹ ਸਭ ਕੁਝ ਜਾਣਦਾ ਹੈ ਤਾਂ ਉਹ ਫ਼ਕੀਰ ਕਿਉਂ ਹੈ? ਜਦੋਂ ਨਾ ਹਾਂ ਕਰਨੀ ਹੋਵੇ, ਨਾ ਹੀ ਨਾਂਹ ਕਰਨੀ ਹੋਵੇ, ਉਦੋਂ ਪ੍ਰੇਮਿਕਾ ਆਪਣੀਆਂ ਨਜ਼ਰਾਂ ਨੀਵੀਆਂ ਕਰ ਲੈਂਦੀ ਹੈ, ਜਿਵੇਂ ਕਹਿ ਰਹੀ ਹੁੰਦੀ ਹੈ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਸਮਝ ਲੈ।
ਇੰਗਲੈਂਡ ਦੇ ਸਾਬਕਾ ਪ੍ਰਧਾਨ ਮੰਤਰੀ ਚਰਚਿਲ ਦਾ ਅੱਸੀਵਾਂ ਜਨਮਦਿਨ ਮਨਾਇਆ ਜਾ ਰਿਹਾ ਸੀ। ਫੋਟੋਆਂ ਖਿੱਚ ਰਹੇ ਜਵਾਨ ਫੋਟੋਗ੍ਰਾਫਰ ਨੇ ਚਰਚਿਲ ਨੂੰ ਕਿਹਾ, ਮੈਂ ਤੁਹਾਡੇ ਸੌਵੇਂ ਜਨਮਦਿਨ 'ਤੇ ਵੀ ਫੋਟੋਆਂ ਖਿੱਚਣ ਦੀ ਉਮੀਦ ਕਰਦਾ ਹਾਂ। ਚਰਚਿਲ ਆਪਣੇ ਹਾਸ ਵਿਅੰਗ ਕਰਕੇ ਪ੍ਰਸਿੱਧ ਸੀ। ਚਰਚਿਲ ਨੇ ਕਿਹਾ, ਜੇ ਆਪਣੀ ਸਿਹਤ ਦਾ ਧਿਆਨ ਰੱਖੇਂਗਾ ਤਾਂ ਤੇਰੀ ਇਹ ਉਮੀਦ ਜ਼ਰੂਰ ਪੂਰੀ ਹੋਵੇਗੀ। ਰਵਾਂਡਾ ਦੇਸ਼ ਦੀ ਖਾਨਾ ਜੰਗੀ ਵਿੱਚ ਇਤਨੇ ਲੋਕ ਮਾਰੇ ਗਏ ਕਿ ਇੱਕ ਕਰੋੜ ਦੀ ਆਬਾਦੀ ਵਾਲੇ ਦੇਸ਼ ਵਿੱਚ ਦਸ ਲੱਖ ਬੱਚੇ ਯਤੀਮ ਹੋ ਗਏ ਸਨ। ਸਰਕਾਰ ਆਪ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੀ ਸੀ। ਸਰਕਾਰ ਨੇ ਬੱਚਿਆਂ ਦੀਆਂ ਰਿਸ਼ਤੇਦਾਰ ਔਰਤਾਂ ਨੂੰ ਪ੍ਰਤੀ ਬੱਚਾ ਭੱਤਾ ਦੇਣ ਦਾ ਐਲਾਨ ਕੀਤਾ, ਜਿਸ ਨਾਲ ਨਾ ਕੇਵਲ ਇਹ ਸਮੱਸਿਆ ਹੱਲ ਹੋਈ, ਸਗੋਂ ਇਸਤਰੀਆਂ ਲਈ ਰੁਜ਼ਗਾਰ ਵੀ ਉਪਜਿਆ। ਅਮਰੀਕਾ ਦਾ ਪ੍ਰਸਿੱਧ ਬੈਂਜਾਮਿਨ ਫਰੈਂਕਲਿਨ ਆਪਣੀ ਯੋਗਤਾ ਅਤੇ ਜੱਦੋ-ਜਹਿਦ ਨਾਲ ਸਫਲ ਹੋਇਆ ਸੀ। ਉਸਨੇ ਅਮਰੀਕਾ ਵਿਚਲੇ ਜੀਵਨ ਦੇ ਹਰੇਕ ਖੇਤਰ ਨੂੰ ਪ੍ਰਭਾਵਿਤ ਕੀਤਾ। ਜਿਵੇਂ ਸੰਸਾਰ ਵਿੱਚ ਸਟਰੀਟ ਲਾਈਟਾਂ ਦਾ ਉਹ ਨਿਰਮਾਤਾ ਸੀ। ਉਹ ਅਮਰੀਕਾ ਦਾ ਪਹਿਲਾ ਪੋਸਟ ਮਾਸਟਰ ਸੀ। ਉਸਨੇ ਬਾਈਫੋਕਲ ਐਨਕ ਦਾ ਨਿਰਮਾਣ ਕੀਤਾ ਸੀ। ਉਹ ਅਮਰੀਕਾ ਦਾ ਦੂਤ ਨਿਯੁਕਤ ਹੋਇਆ ਸੀ। ਸਤਾਰਾਂ ਸਾਲਾਂ ਦੀ ਉਮਰ ਵਿੱਚ ਉਹ ਰੁਜ਼ਗਾਰ ਲੱਭ ਰਿਹਾ ਸੀ। ਮਾਲਕ ਨੇ ਪੁੱਛਿਆ, ਉਚੇਰੀ ਵਿੱਦਿਆ ਪ੍ਰਾਪਤ ਕੀਤੀ ਹੈ? ਨਹੀਂ। ਕੋਈ ਡਿਗਰੀ, ਡਿਪਲੋਮਾ ਹੈ? ਨਹੀਂ। ਤਾਂ ਤੇਰੇ ਵਿੱਚ ਯੋਗਤਾ ਕੀ ਹੈ? ਮੇਰੀਆਂ ਦੋ ਯੋਗਤਾਵਾਂ ਹਨ। ਮੈਂ ਸਤਾਰਾਂ ਬੱਚਿਆਂ ਵਾਲੇ ਪਰਿਵਾਰ ਵਿੱਚ ਚੌਦ੍ਹਵਾਂ ਬੱਚਾ ਹਾਂ। ਦੂਜੀ ਯੋਗਤਾ ਇਹ ਹੈ ਕਿ ਮੈਂ ਹਰ ਰੋਜ਼ ਰੋਟੀ ਖਾਣ ਦੇ ਯੋਗ ਹੋਣ ਲਈ ਜੱਦੋ-ਜਹਿਦ ਵਿੱਚ ਰੁੱਝਿਆ ਹੋਇਆ ਹਾਂ। ਇਸ ਜੱਦੋ-ਜਹਿਦ ਕਾਰਨ ਹੀ ਮੈਂ ਤੁਹਾਡੇ ਤੱਕ ਪਹੁੰਚਿਆ ਹਾਂ। ਤੁਸੀਂ ਮੈਨੂੰ ਮੌਕਾ ਦਿਓ ਤਾਂ ਕਿ ਮੈਂ ਆਪਣੀ ਯੋਗਤਾ ਸਿੱਧ ਕਰਕੇ ਵਿਖਾਵਾਂ। ਦਰਸ਼ਨੀ ਕਲਾਵਾਂ ਜਿਵੇਂ ਨਾਟਕ, ਸੰਗੀਤ, ਨ੍ਰਿਤ ਅਤੇ ਗੀਤ ਆਦਿ ਦੀ ਪੇਸ਼ਕਾਰੀ ਵਾਲੇ ਖੇਤਰਾਂ ਵਿੱਚ ਸਾੜਾ ਈਰਖਾ ਬਹੁਤ ਹੁੰਦਾ ਹੈ। ਸੰਗੀਤਕਾਰਾਂ, ਗਾਉਣ ਵਾਲਿਆਂ, ਨੱਚਣ ਵਾਲਿਆਂ ਅਤੇ ਅਦਾਕਾਰਾਂ ਵਿੱਚ ਸਾੜੇ ਦਾ ਅਨੁਮਾਨ ਨਹੀਂ ਲਾਇਆ ਜਾ ਸਕਦਾ। ਜੇਕਰ ਦੋ ਭੈਣਾਂ ਜਾਂ ਦੋ ਭਰਾ ਇੱਕ ਹੀ ਕਲਾ ਖੇਤਰ ਵਿੱਚ ਹੋਣ, ਉਹਨਾਂ ਵਿੱਚ ਵੀ ਸਾੜਾ ਬੜਾ ਬਲਵਾਨ ਹੁੰਦਾ ਹੈ। ਦਰਸ਼ਨੀ ਕਲਾਕਾਰ ਮੰਚ ਉੱਤੇ ਹੀ ਕਲਾਕਾਰਾਂ ਵਾਂਗ ਵਿਹਾਰ ਕਰਦੇ ਹਨ। ਅੱਗੇ ਪਿੱਛੇ ਉਹ ਹੋਰਾਂ ਨੂੰ ਨਿੰਦਦੇ ਭੰਡਦੇ ਹੀ ਹਨ। ਲਤਾ ਮੰਗੇਸ਼ਕਰ ਅਤੇ ਊਸ਼ਾ ਮੰਗੇਸ਼ਕਰ ਸਕੀਆਂ ਭੈਣਾਂ ਸਨ। ਦੋਵੇਂ ਗਾਉਂਦੀਆਂ ਸਨ, ਪਰ ਉਹ ਤਿੰਨ ਦਹਾਕੇ ਆਪਸ ਵਿੱਚ ਨਹੀਂ ਸਨ ਬੋਲੀਆਂ।
ਤੁਸੀਂ ਭਾਵੇਂ ਕਿਤਨੇ ਵੀ ਕੰਮ ਕੀਤੇ ਹੋਣ, ਨੌਕਰੀ ਤੋਂ ਅਸਤੀਫਾ ਦੇਣਾ ਬੜਾ ਔਖਾ ਕੰਮ ਹੁੰਦਾ ਹੈ। ਅਸਤੀਫਾ ਇਵੇਂ ਦਿਓ ਕਿ ਕੁਝ ਸਾਲ ਮਗਰੋਂ ਜੇ ਮੁੜ ਇਸੇ ਕੰਪਨੀ ਵਿੱਚ ਲੱਗਣਾ ਚਾਹੋ ਤਾਂ ਉਹ ਕੰਪਨੀ ਪ੍ਰਸੰਨ ਹੋ ਕੇ ਤੁਹਾਨੂੰ ਸਵੀਕਾਰ ਕਰੇ। ਪੁਰਾਣੀ ਕੰਪਨੀ ਦੇ ਮਾਲਕਾਂ ਨਾਲ ਕਿਸੇ ਸਮਾਗਮ ਜਾਂ ਮੀਟਿੰਗ ਵਿੱਚ ਸਾਹਮਣਾ ਹੋਣ ਦੀ ਸੂਰਤ ਵਿੱਚ ਦੋਸਤਾਂ ਵਾਂਗ ਬਰਾਬਰੀ ਦੇ ਆਧਾਰ 'ਤੇ ਮਿਲ ਸਕੋ। ਅਸਤੀਫੇ ਦਾ ਸੁਭਾਅ ਯੂਰਪ ਜਾਂ ਅਮਰੀਕਾ ਵਿੱਚ ਸੁਖਾਵੇਂ ਤਲਾਕ ਵਾਲਾ ਹੁੰਦਾ ਹੈ। ਯੂਰਪ ਵਿੱਚ ਤਲਾਕ ਆਪਸੀ ਸਹਿਮਤੀ ਨਾਲ ਇੱਕ ਦੂਜੇ 'ਤੇ ਦੋਸ਼ ਲਾਏ ਬਿਨਾਂ ਵਾਪਰਦੇ ਹਨ ਅਤੇ ਕਈ ਵਾਰ ਤਲਾਕ ਉਪਰੰਤ ਦੋਵੇਂ ਮੁੜ ਵਿਆਹ ਕਰਵਾ ਲੈਂਦੇ ਹਨ। ਸਾਡੇ ਹੱਥਾਂ ਦੀਆਂ ਤਲੀਆਂ 'ਤੇ ਲਕੀਰਾਂ ਕਿਉਂ ਹੁੰਦੀਆਂ ਹਨ? ਇਹਨਾਂ ਲਕੀਰਾਂ ਦਾ ਸਾਡੀ ਕਿਸਮਤ ਜਾਂ ਜੋਤਿਸ਼ ਜਾਂ ਭਵਿੱਖ ਨਾਲ ਕੋਈ ਸੰਬੰਧ ਨਹੀਂ ਹੁੰਦਾ। ਸਾਡੇ ਹੱਥ ਸਾਡੇ ਸਰੀਰ ਦੇ ਸਭ ਤੋਂ ਵੱਡੇ ਸੰਦ ਹੁੰਦੇ ਹਨ। ਕਈ ਵਾਰੀ ਅਸੀਂ ਟੋਕਰਾ ਚੁੱਕਣ ਵੇਲੇ, ਕਿਸੇ ਨੂੰ ਧੱਕਣ ਅਤੇ ਰੋਕਣ ਵੇਲੇ ਹੱਥ ਖੋਲ੍ਹਣਾ ਫੈਲਾਉਣਾ ਹੁੰਦਾ ਹੈ ਅਤੇ ਕਈ ਵਾਰੀ ਡੰਡਾ ਪਕੜਨ ਜਾਂ ਕਿਸੇ ਚੀਜ਼ ਨੂੰ ਖਿੱਚਣ ਵੇਲੇ ਹੱਥ ਸੁੰਗੇੜਨਾ ਅਤੇ ਬੰਦ ਕਰਨਾ ਹੁੰਦਾ ਹੈ। ਹੱਥਾਂ ਦੀਆਂ ਇਹਨਾਂ ਲਕੀਰਾਂ ਕਾਰਨ ਹੀ ਹੱਥਾਂ ਨੂੰ ਫੈਲਾਉਣਾ, ਖੋਲ੍ਹਣਾ, ਸੁੰਗੜਨਾ, ਬੰਦ ਕਰਨਾ ਸੰਭਵ ਹੁੰਦਾ ਹੈ। ਸਾਡੇ ਹੱਥਾਂ ਨੇ ਸੈਂਕੜੇ ਪ੍ਰਕਾਰ ਦੇ ਕਾਰਜ ਕਰਨੇ ਹੁੰਦੇ ਹਨ। ਹੱਥਾਂ ਦੀਆਂ ਇਹ ਲਚਕਦਾਰ ਲਕੀਰਾਂ ਦਬਾਅ, ਤਣਾਅ, ਬੋਝ ਆਦਿ ਵੇਲੇ ਹੱਥਾਂ ਨੂੰ ਲੋੜੀਂਦੀ ਸ਼ਕਤੀ ਅਤੇ ਸੂਰਤ ਪ੍ਰਦਾਨ ਕਰਦੀਆਂ ਹਨ। ਇਹ ਲਕੀਰਾਂ ਹੱਥਾਂ ਨੂੰ ਲੋੜੀਂਦਾ ਰੂਪ, ਆਕਾਰ, ਫੈਲਾਓ, ਅਕੜਾਓ, ਸੁੰਗੜਾਓ ਧਾਰਨ ਕਰਨ ਵਿੱਚ ਬੜੀਆਂ ਮਦਦਗਾਰ ਹੁੰਦੀਆਂ ਹਨ। ਹੱਥਾਂ ਦੀ ਸਾਰੀ ਯੋਗਤਾ ਅਤੇ ਸਮਰੱਥਾ ਇਹਨਾਂ ਲਕੀਰਾਂ ਕਾਰਨ ਹੁੰਦੀ ਹੈ। ਕਿਸੇ ਰਚਨਾ, ਕਵਿਤਾ, ਨਾਵਲ, ਕਹਾਣੀ ਜਾਂ ਲੇਖ ਦੀ ਉਸਾਰੀ ਇਮਾਰਤ ਦੀ ਉਸਾਰੀ ਵਾਂਗ ਹੁੰਦੀ ਹੈ। ਹਰੇਕ ਡਾਟ ਵਿੱਚ ਇੱਕ ਚਾਬੀ ਇੱਟ ਹੁੰਦੀ ਹੈ, ਜਿਸ ਉੱਤੇ ਸਾਰੀ ਉਸਾਰੀ ਦਾ ਬੋਝ ਟਿਕਿਆ ਹੁੰਦਾ ਹੈ। ਉਵੇਂ ਹੀ ਕਹਾਣੀ ਜਾਂ ਨਾਟਕ ਜਾਂ ਫਿਲਮ ਵਿੱਚ ਚਾਬੀ ਇੱਟ ਵਰਗਾ ਇੱਕ ਕੇਂਦਰੀ ਵਾਕ, ਕੇਂਦਰੀ ਦ੍ਰਿਸ਼ ਜਾਂ ਕੇਂਦਰੀ ਵਾਰਤਾਲਾਪ ਹੁੰਦਾ ਹੈ। ਡਾਟ ਜਾਂ ਰਚਨਾ ਦੀ ਸਾਰੀ ਕਾਰੀਗਰੀ ਇਸ ਕੇਂਦਰੀ ਭਾਵ, ਵਾਕ ਜਾਂ ਵਾਰਤਾਲਾਪ ਵਿੱਚ ਹੁੰਦੀ ਹੈ। ਜੇ ਇਹ ਢਿੱਲੀ ਹੋਵੇ ਤਾਂ ਕਾਲ ਕਾਲਬ ਖੋਲ੍ਹਣ ਵੇਲੇ ਸਾਰੀਆਂ ਇੱਟਾਂ ਫੜਾਕ ਦੇ ਕੇ ਥੱਲੇ ਆ ਡਿੱਗਣਗੀਆਂ। ਕਈ ਵਾਰੀ ਕਹਾਣੀ, ਕਵਿਤਾ, ਨਾਟਕ ਆਦਿ ਦੀ ਚਿਣਾਈ ਤਾਂ ਹੋ ਜਾਂਦੀ ਹੈ, ਪਰ ਚਾਬੀ ਇੱਟ ਦੀ ਕਸਰ ਰਹਿ ਜਾਂਦੀ ਹੈ। ਕਈ ਵਾਰੀ ਇਹ ਚਾਬੀ ਇੱਟ ਲੱਗਦੀ ਹੀ ਨਹੀਂ, ਕਿਉਂਕਿ ਇਸ ਨੂੰ ਸਿਰਜਣ ਅਤੇ ਲਾਉਣ ਦੀ ਹਰ ਕਿਸੇ ਵਿੱਚ ਯੋਗਤਾ ਨਹੀਂ ਹੁੰਦੀ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।